Basant Panchami ਲੈ ਕੇ ਜਿਹੜਾ ਅੱਜ ਪੰਗੂਰੇ ਵਗੈਰਾ ਲੱਗੇ ਆ, ਟ੍ਰੇਨ ਦੀ ਜਿਹੜੀ ਲਗਾਤਾਰ ਜਿਹੜੀ ਬੱਚਿਆਂ ਦੇ ਨਾਲ ਭਰੀ ਹੋਈ ਆ, ਅ, ਤਸਵੀਰਾਂ ਦਿਖਾ ਰਿਹਾ। jan punjabi news ਨਾਲ ਲਗਾਤਾਰ ਜੁੜੇ ਰਹੋ। ਲਗਾਤਾਰ ਜਿਹੜੀਆਂ ਤਸਵੀਰਾਂ ਜਿਹੜੀਆਂ gurudwara ਜਾਹਰਾ ਜ਼ਹੂਰ ਸਾਹਿਬ ਦੀਆਂ ਜਿਹੜੀਆਂ ਦੇਖ ਰਹੇ ਹੋ, ਪੁਰਹੀਰਾਂ ਹੁਸ਼ਿਆਰਪੁਰ ਦੀਆਂ ਤਸਵੀਰਾਂ ਜਿਹੜੀਆਂ ਸਾਂਝੀਆਂ ਕਰ ਰਹੇ ਹਾਂ। ਲਗਾਤਾਰ ਜਿਹੜੀਆਂ ਤਸਵੀਰਾਂ ਜਿਹੜੀਆਂ ਪੰਗੂਰੇ ਵਗੈਰਾ, ਅ, ਨੌਜਵਾਨ ਵਗੈਰਾ, ਬੱਚੇ ਵਗੈਰਾ, ਜਿਹੜੇ ਲੇਡੀਜ਼ ਦੀਆਂ ਜਿਹੜੀਆਂ ਅ, ਕਾਫੀ ਜਿਹੜੇ ਆ ਉਤਸ਼ਾਹ ਦੇ ਨਾਲ ਜਿਹੜਾ ਆਪਣਾ ਜ਼ਿੰਦਗੀ ਆ ਜਿਹੜੀ ਜੀ ਰਹੇ ਆ। ਲਗਾਤਾਰ ਤਸਵੀਰਾਂ ਜਿਹੜੀਆਂ ਸਾਂਝੀਆਂ ਕਰ ਰਹੇ ਹਾਂ gurudwara ਜਾਹਰਾ ਜ਼ਹੂਰ ਸਾਹਿਬ ਦੀਆਂ ਪੁਰਹੀਰਾਂ 'ਚ ਜਿਹੜਾ ਅ, ਗੁਰ ਪ੍ਰੋਗਰਾਮ ਜਿਹੜਾ ਮਨਾਇਆ ਜਾਂਦਾ ਬਸੰਤ ਪੰਚਮੀ ਦਾ, ਜਿਹੜਾ ਲਗਾਤਾਰ ਅੰਦਰਲੀਆਂ ਤਸਵੀਰਾਂ ਜਿਹੜੀਆਂ ਜੀ ਤੁਹਾਨੂੰ ਦਿਖਾ ਲਈਆਂ, ਉਸ ਦੇ ਨਾਲ ਜਿਹੜੀਆਂ ਬਾਹਰਲੀਆਂ ਤਸਵੀਰਾਂ ਦੀ ਦਿਖਾ ਰਹੇ ਹਾਂ। ਅ, ਲਗਾਤਾਰ ਜਿਹੜੇ ਪੰਘੂੜੇ ਵੱਡੇ ਵੱਡੇ ਜੀ ਪੰਘੂੜੇ ਲੱਗੇ ਹੋਏ ਆ, ਨਾਲ ਹੋਰ ਦੀ ਜਿਹੜਾ ਖਾਣ ਪੀਣ ਵਾਸਤੇ ਜੀ ਸਮਾਨ ਵਗੈਰਾ ਲੱਗਾ ਹੋਇਆ। ਅ, ਲਗਾਤਾਰ ਜਿਹੜੀਆਂ ਤਸਵੀਰਾਂ ਦਿਖਾ ਰਹੇ ਹਾਂ ਹੁਸ਼ਿਆਰਪੁਰ ਪਿੰਡ ਪੁਰਹੀਰਾਂ ਤੋਂ, ਜਿੱਥੇ ਬਸੰਤ ਪੰਚਮੀ ਦਾ ਜਿਹੜਾ ਤਿਉਹਾਰ ਬੜੀ ਉਤਸ਼ਾਹ ਦੇ ਨਾਲ ਮਨਾਇਆ ਜਾ ਰਿਹਾ। ਲਗਾਤਾਰ ਤਸਵੀਰਾਂ ਜਿਹੜੀਆਂ ਦੇਖ ਰਹੇ ਹੋ ਤੁਸੀਂ jan punjabi news ਨਾਲ ਲਗਾਤਾਰ ਤਸਵੀਰਾਂ ਜਿਹੜੀਆਂ ਦਿਖਾ ਰਹੇ ਹਾਂ, ਪੰਘੂੜੇ ਦੀ ਜਿਹੜੀ ਤਸਵੀਰਾਂ ਦਿਖਾ ਰਹੀਆਂ। ਇਸ ਵਕਤ ਜਿਹੜੇ ਇਹਨਾਂ ਨੂੰ ਲੱਗਦਾ ਨਹੀਂ ਕੋਈ ਕਸਟਮਰ ਜਿਹੜਾ ਮਿਲਿਆ ਹੋਊਗਾ, ਅ, ਪਰ ਖਾਲੀ ਘੁੰਮ ਰਿਹਾ ਹੈ। ਹੋਰ ਦੀ ਜਿਹੜੇ ਪੰਘੂੜੇ ਲਗਾਤਾਰ ਜਿਹੜੀਆਂ ਤਸਵੀਰਾਂ jan punjabi news ਨਾਲ ਸਾਂਝੀਆਂ ਕਰ ਰਹੇ ਹਾਂ। ਲਗਾਤਾਰ ਅ, ਸਰਦਾਰ ਭਾਜੀ ਹੁਣੀ ਦੇ ਨਾਲ ਝੂਟੇ ਜਿਹੜੇ ਲੈ ਰਹੇ ਆ। ਲਗਾਤਾਰ ਤਸਵੀਰਾਂ ਜਿਹੜੀਆਂ ਸਾਂਝੀਆਂ ਕਰ ਰਹੇ ਹਾਂ, ਹੁਸ਼ਿਆਰਪੁਰ ਤੋਂ ਤਸਵੀਰਾਂ ਜਿਹੜੀਆਂ ਸਾਂਝੀਆਂ ਕਰ ਰਹੇ ਹਾਂ, ਪੁਰਹੀਰਾਂ ਤੋਂ ਸਾਂਝੀਆਂ ਕਰ ਰਹੇ ਹਾਂ ਲਗਾਤਾਰ ਜਿਹੜੀਆਂ ਤਸਵੀਰਾਂ ਜਿਹੜੀਆਂ। ਭਾਈ, ਅੱਜ ਜਿਹੜੇ ਤੁਸੀਂ ਪੰਘੂੜੇ ਝੂਟੇ ਲਾ ਰਹੇ ਹੋ, ਕਿੰਨੇ ਦੇ ਆ ਜੀ?
ਤੇ ਫ੍ਰੀ ਚ ਲਈਦੇ ਝੂਟੇ ਜੀ।
ਫਰੀ ਬਿਲਕੁਲ ਹੀ, ਕੋਈ ਪੈਸਾ ਪੂਸਾ ਚਾਰਜ ਕੀਤਾ ਜੀ?
ਕੋਈ ਪੈ ਨਹੀਂ ਭਾਜੀ।
ਸੋ ਕੀ ਕਹਿਣਾ ਚਾਹੋਗੇ ਤੁਸੀਂ ਅੱਜ ਜਿਹੜਾ ਬਸੰਤ ਪੰਚਮੀ ਦੇ ਮੌਕੇ ਤੇ?
ਭਾਜੀ, ਮੇਲਾ ਬਹੁਤ ਵਧੀਆ ਵਾ ਭਾਜੀ।
ਅਹ ਕਿੰਨਾ ਕੁ ਲੋਕਾਂ ਦਾ ਜਿਹੜਾ ਕਿੰਨਾ ਕੁ ਲੋਕਾਂ ਦਾ ਇਕੱਠ ਜਿਹੜਾ ਹੁੰਦਾ?
ਭਾਈ, ਇਕੱਠ ਤਾਂ ਬਹੁਤ ਜ਼ਿਆਦਾ ਐਤਕੀ, ਜ਼ਿਆਦਾ ਦੁਨੀਆ।
ਸੋ ਲਗਾਤਾਰ ਜਿਹੜਾ ਆਪਾਂ ਗੱਲਬਾਤ ਕੀਤੀ ਆ ਤੇ ਤਾਰ ਜਿਹੜਾ ਆ ਭਰਵਾਂ ਜਿਹੜਾ ਇਕੱਠ ਜਿਹੜਾ ਆ ਹੁਸ਼ਿਆਰਪੁਰ ਤੋਂ ਤਸਵੀਰਾਂ ਦਿਖਾ ਰਹੇ ਹਾਂ, ਪੁਰਹੀਰਾਂ ਤੋਂ ਤਸਵੀਰਾਂ ਦਿਖਾ ਰਹੇ ਹਾਂ, ਜਿੱਥੇ ਲਗਾਤਾਰ ਜਿਹੜੀ ਟ੍ਰੇਨ ਜਿਹੜੀ ਆ ਜਲੰਧਰ ਨੂੰ ਚੱਲੀ ਟ੍ਰੇਨ, ਆਇਓ ਚੱਲੀਏ ਹੁਸ਼ਿਆਰਪੁਰ ਨੂੰ, ਜਿਹੜੀ ਲਗਾਤਾਰ ਜਿਹੜੀ ਆ ਜਲੰਧਰ ਤੋਂ ਟ੍ਰੇਨ ਚੱਲ ਕੇ ਜਿਹੜੀ ਆ ਹੁਸ਼ਿਆਰਪੁਰ ਤੇ ਜਿਹੜੀ ਆ ਆ ਚੁੱਕੀ ਆ। ਲਗਾਤਾਰ ਜਿਹੜੀਆਂ ਰੌਣਕਾਂ ਜਿਹੜੀਆਂ ਵੱਧ ਰਹੀਆਂ, ਤਸਵੀਰਾਂ ਜਿਹੜੀਆਂ ਦਿਖਾ ਰਹੇ ਹਾਂ। ਲਗਾਤਾਰ ਜਿਹੜੀਆਂ ਹੁਸ਼ਿਆਰਪੁਰ ਦੇ ਪੁਰਹੀਰਾਂ ਤੋਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਲਗਾਤਾਰ ਜਿਹੜੇ ਪੰਘੂੜੇ ਵਗੈਰਾ ਦੀ ਜਿਹੜੇ ਅ, ਬੱਚੇ ਜਿਹੜੇ ਲੈ ਰਹੇ ਆ, ਲਗਾਤਾਰ ਤਸਵੀਰਾਂ ਜਿਹੜੀਆਂ ਸਾਂਝੀਆਂ ਕਰ ਰਹੇ ਆ। ਅ, ਵੱਡੇ ਵੱਡੇ ਜਿਹੜੇ ਪੰਘੂੜੇ ਆ, ਕੁਛ ਵੀਹ ਰੁਪਏ ਰੇਟ ਆ, ਕੁਛ ਫਰੀ ਦੀ ਵਗੈਰਾ ਲੱਗੇ ਹੋਏ ਆ। ਲਗਾਤਾਰ ਅ, ਪੰਘੂੜੇ ਜਿਹੜੇ ਕਾਫੀ ਜਿਹੜੇ ਮੇਲਿਆਂ ਦੇ ਵਿੱਚ ਪੰਜਾਹ ਪੰਜਾਹ ਰੁਪਏ ਤੱਕ ਦੀ ਜਿਹੜੇ ਵਸੂਲੇ ਜਾਂਦੇ ਸੀਗੇ, ਉਹਦੀ ਆਪਾਂ ਪਤਾ ਕਰਾਂਗੇ ਕਿ ਜਿਹੜੇ ਅ, ਪੰਘੂੜਿਆਂ ਦੇ ਬੱਚੇ ਜਿਹੜੇ ਆ ਕਿੰਨੇ ਇਹਨਾਂ ਕੋਲੋਂ ਪੈਸੇ ਚਾਰਜ ਕੀਤੇ ਜਾਂਦੇ ਆ। ਲਗਾਤਾਰ ਸਾਡੇ channel ਦੇ ਨਾਲ ਜੁੜੇ ਰਹੋ, jan punjabi news ਨਾਲ ਅ, ਗੱਲਬਾਤ ਕਰਾਂਗੇ ਜਿਹੜੇ ਇਸ ਪੰਗੂਰੇ ਦੇ ਜਿਹੜੇ ਮਾਲਕ ਆ, ਇਹ ਭਾਈ ਸਾਹਿਬ, ਇਹ ਜਿਹੜਾ ਪੰਗੂਰਾ बच्चों का लगाया गया, कितना इसका चार्ज करते हो?
इसका ये बीस रुपये चार्ज है जी।
सो अलग अलग कोई मेला होता है, उधर पचास रुपये चार्ज करते हो, आज आपने क्यों बीस रुपये चार्ज किया?
नहीं नहीं नहीं, जैसे जैसा मेला होता है वैसे चार्ज लगता है जी।
तो जैसे भी ये मेला बहुत बड़ा है, इस करके रेट जो कमती लगाया गया है।
नहीं, कम लगे तो गरीब भी आते हैं, अमीर भी आते हैं, एक ही रेट सबका रखते हैं जी।
मगर गरीब तो वहाँ ही आते हैं जहाँ पचास रुपये लगाता है।
नहीं नहीं, एक ही रेट चलता है, वो तो वहाँ टिकट लगता है, टिकट नहीं है यहाँ।
यहाँ पर कोई टिकट नहीं है।
यहाँ टिकट नहीं, जो दे दिया वो रख लिया।
सो gurudwara वालों जो ए, ए बोला गया आपको?
आपने फ्री में जगह दी है मैं रहने को कि यहाँ पे फ्री में अपने मेला लगाओ, हमसे कोई पैसा नहीं लिया है।
ਸੋ ਲਗਾਤਾਰ ਤਸਵੀਰਾਂ ਸਾਂਝੀਆਂ ਕਰ ਰਹੇ ਆ, ਜਿਹੜੇ ਬੱਚੇ ਆ ਜਿਹੜੇ ਵੀਹ ਰੁਪਏ ਦੇ ਤੱਕ ਪੰਘੂੜੇ ਜਿਹੜੇ ਆ ਬੱਚੇ ਜਿਹੜੇ ਝੂਟ ਰਹੇ ਆ। ਲਗਾਤਾਰ ਤਸਵੀਰਾਂ ਜਿਹੜੀਆਂ ਸਾਂਝੀਆਂ ਕਰ ਰਹੇ ਆ। ਕੁਛ ਜਿਹੜੇ ਆ ਬੱਚਿਆਂ ਲਈ ਜਿਹੜੇ ਫ੍ਰੀ ਜਿਹੜੇ ਟਿਊਸ਼ਨ ਲਗਾਏ ਗਏ ਆ। ਲਗਾਤਾਰ ਤਸਵੀਰਾਂ ਸਾਂਝੀਆਂ ਕਰ ਰਹੇ ਆ। ਹੁਸ਼ਿਆਰਪੁਰ ਦੇ ਪੁਰਹੀਰਾਂ ਤੋਂ ਤਸਵੀਰਾਂ ਸਾਂਝੀਆਂ ਕਰ ਰਹੇ ਆ। ਲਗਾਤਾਰ ਅ, ਸਾਡੇ ਪੇਜ ਦੇ ਨਾਲ ਜੁੜੇ ਰਹੋ। ਲਗਾਤਾਰ ਪੁਰਹੀਰਾਂ ਦੀਆਂ ਤਸਵੀਰਾਂ ਸਾਂਝੀਆਂ ਕਰ ਰਹੇ ਆ। ਹੁਸ਼ਿਆਰਪੁਰ ਦੇ ਪਿੰਡ ਪੁਰਹੀਰਾਂ 'ਚ ਜਿਹੜਾ ਬੜਾ ਪ੍ਰੋਗਰਾਮ ਜਿਹੜਾ ਉਤਸ਼ਾਹ ਨਾਲ ਜਿਹੜਾ ਮਨਾਇਆ ਜਾਂਦਾ, ਲਗਾਤਾਰ ਤਸਵੀਰਾਂ ਜਿਹੜੀਆਂ ਸਾਂਝੀਆਂ ਕਰ ਰਹੇ ਹਾਂ। ਲਗਾਤਾਰ ਅ, ਹੁਸ਼ਿਆਰਪੁਰ ਦੇ ਪੁਰਹੀਰਾਂ ਇਲਾਕੇ ਤੋਂ ਜਿਹੜੇ ਪ੍ਰੋਗਰਾਮ ਦੀਆਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਵੱਡੇ ਵੱਡੇ ਵਗੈਰਾ ਭੰਗੂੜੇ ਲੱਗੇ ਹੋਏ ਆ, ਨਜ਼ਰ ਆ ਰਿਹਾ ਤੁਹਾਨੂੰ। jan punjabi news ਰਾਹੀਂ ਦਿਖਾ ਰਹੇ ਹਾਂ ਲਗਾਤਾਰ ਬੱਚਿਆਂ ਦੇ ਜਿਹੜੇ ਭੰਗੂੜੇ ਵਗੈਰਾ ਜਾਂ ਹੋਰ ਜਿਹੜੇ ਆ ਉਹ ਦੂਜੇ ਪਾਸੇ ਜਿਹੜੀ ਆ ਗੱਡੀ ਦੀ ਦਿਖਾ ਰਹੇ ਆ। ਲਗਾਤਾਰ ਜਿਹੜੀ ਆ ਗੱਡੀ ਜਿਹੜੀ ਆ ਇਸ ਤਰ੍ਹਾਂ ਘੁੰਮਦੀ ਆ, ਉਹਦੀ ਆਪਾਂ ਪਤਾ ਕਰਾਂਗੇ ਤੇ ਇਸ ਜਿਹੜੀ ਗੱਡੀ ਦਾ ਕੀ ਚਾਰਜ ਕੀਤਾ ਜਾਂਦਾ। ਲਗਾਤਾਰ ਅ, ਬਾਬਾ ਜੀ, ਜਿਹੜੀ ਆ ਅ, ਗੱਡੀ ਆ, ਇਹਦਾ ਕੀ ਚਾਰਜ ਕਰਦੇ?
ਇਹਦੇ ਦੋ ਬੱਚਿਆਂ ਦੇ ਪੰਜਾਹ ਕੇ ਦਿੱਤੀ ਹੈ ਜੀ।
ਸੋ ਦੋ ਬੱਚਿਆਂ ਦੇ ਜਿਹੜੇ ਵੀਹ ਰੁਪਏ, ਪੰਜਾਹ ਰੁਪਏ ਚਾਰਜ ਕੀਤੇ ਜਾਂਦੇ ਆ, ਅਲੱਗ-ਅਲੱਗ ਜਿਹੜੇ ਚਾਰਜ ਕੀਤੇ ਜਾਂਦੇ ਆ। ਲਗਾਤਾਰ ਅ, ਟ੍ਰੇਨ ਦੀਆਂ ਜਿਹੜੀਆਂ ਤਸਵੀਰਾਂ ਦਿਖਾ ਰਹੇ ਹਾਂ। ਲਗਾਤਾਰ ਜੁੜੇ ਰਹੋ ਸਾਡੇ ਪੇਜ ਦੇ ਨਾਲ। ਲਗਾਤਾਰ ਤਸਵੀਰਾਂ ਦਿਖਾ ਰਹੇ ਹਾਂ ਹੁਸ਼ਿਆਰਪੁਰ ਦੇ ਪੁਰਹੀਰਾਂ ਤੋਂ। ਅ, ਲਗਾਤਾਰ ਜਿਹੜੇ ਪੰਗੂਰੇ ਲੱਗੇ ਹੋਏ ਆ, ਉਹਦੀ ਆਪਾਂ ਤੁਹਾਨੂੰ ਲਗ- ਦਿਖਾ ਰਹੇ ਹਾਂ, ਜਿਹੜੇ ਬੜੇ ਉਤਸ਼ਾਹ ਦੇ ਨਾਲ ਜਿਹੜੇ ਆ ਅ, ਲੋਕਾਂ ਦੇ ਵਿੱਚ ਜਿਹੜਾ ਜੋਸ਼ ਜਿਹੜਾ ਆ ਮੇਲੇ ਵੱਲ ਨੂੰ ਬਹੁਤ ਕਾਫੀ ਵੱਧ ਗਿਆ ਆ। ਲਗਾਤਾਰ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਪੁਰਹੀਰਾਂ ਪੁਰਹੀਰਾਂ ਹੁਸ਼ਿਆਰਪੁਰ ਤੋਂ ਲਗਾਤਾਰ ਤਸਵੀਰਾਂ ਜਿਹੜੀਆਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਲਗਾਤਾਰ ਜਿਹੜੇ ਪੰਘੂੜੇ ਜਿਹੜੇ ਲੱਗੇ ਹੋਏ ਆ। ਤਸਵੀਰਾਂ ਜਿਹੜੀਆਂ ਪੁਰਹੀਰਾਂ ਤੋਂ ਸਾਂਝੀਆਂ ਕਰ ਰਹੇ ਹਾਂ। jan punjabi news ਨਾਲ ਲਗਾਤਾਰ ਜੁੜੇ ਰਹੋ। ਰੌਣਕਾਂ ਦੇਖੋ ਬੱਚਿਆਂ ਦੀਆਂ, ਅ, ਕਿਸ ਤਰ੍ਹਾਂ ਜਿਹੜੇ ਆਪਣੇ ਪੇਰੈਂਟਸ ਨੂੰ ਜਿਹੜੇ ਆ ਅ, ਬੱਚੇ ਲੈ ਕੇ ਆਉਂਦੇ ਆ ਜਿਹੜੇ ਪੰਗੂਰਿਆਂ ਦੇ ਵਿੱਚ। ਅ, ਭਾਈ ਸਾਹਿਬ, ਇਹ ਜਿਹੜੇ ਕਿੰਨੇ ਚਾਰਜ ਕਰਦੇ ਨੇ?
ਕਾਹਦਾ ਜੀ?
ਇਹ ਜਿਹੜੇ ਆਪਣੇ ਬੱਚਿਆਂ ਵਾਸਤੇ ਪੈਸੇ।
ਵੀਹ ਰੁਪਏ ਜੀ, ਵੀਹ ਰੁਪਏ।
ਸੋ ਵੀਹ ਰੁਪਏ ਜਿਹੜੇ ਚਾਰਜ ਕੀਤੇ ਜਾਂਦੇ, ਕਾਫੀ ਮੇਲਿਆਂ ਦੇ ਵਿੱਚ ਪੰਜਾਹ ਰੁਪਏ ਚਾਰਜ ਕੀਤੇ ਜਾਂਦੇ ਆ, ਅ, ਪਰ ਤੁਸੀਂ ਅੱਜ ਕੱਲ੍ਹ ਇੱਥੇ ਜਿਹੜੇ ਵੀਹ ਰੁਪਏ ਚਾਰਜ ਕਰ ਰਹੇ ਹੋ।
ਉਹ ਵੀ ਬੜੇ, ਇਹ ਬੜੇ ਝੂਲੇ ਆ ਭਾਜੀ, ਉਹ ਫਿਰ ਪੈਸੇ ਉਸ ਹਿਸਾਬ ਨਾਲ ਲੱਗਣੇ ਆ ਜੀ।
ਸੋ ਰਸ਼ ਜ਼ਿਆਦਾ ਕਰਕੇ ਜਿਹੜੇ ਵੀਹ ਰੁਪਏ ਚਾਰਜ ਕਰ ਰਹੇ ਹੋ ਜਾਂ ਵੈਸੇ ਵੀਹ ਰੁਪਏ?
ਨਹੀਂ, ਵੀਹ ਰੁਪਏ ਹੈਗਾ ਰੇਟ, ਵੀਹ ਰੁਪਏ।
ਸੋ ਵੀਹ ਰੁਪਏ ਜਿਹੜਾ ਰੇਟ ਆ ਜਿਹੜਾ ਚਾਰਜ ਕੀਤਾ ਜਾ ਰਿਹਾ। ਕਾਫੀ ਮੇਲਿਆਂ ਵੱਲੋਂ ਜਿਹੜਾ ਲੁੱਟ ਖਸੁੱਟ ਦੀ ਜਿਹੜੀ ਕੀਤੀ ਜਾਂਦੀ ਆ ਔਰ ਗਰੀਬ ਵਰ- ਵਰਗ ਜਿਹੜਾ ਜਿਹੜਾ ਸੁਪਨੇ ਜਿਹੜਾ ਇਹ ਅਧੂਰੇ ਰਹੇ ਨੇ, ਜਿਨ੍ਹਾਂ ਕੋਲ ਪੰਜਾਹ ਰੁਪਏ ਤੱਕ ਨਹੀਂ ਹੁੰਦੇ। ਅੱਜ ਜਿਹੜਾ ਮੇਲਿਆਂ ਦੇ ਵਿੱਚ ਵੀਹ ਰੁਪਏ ਜਿਹੜੇ ਅ, ਚੂੜੇ ਜਿਹੜੇ ਚਾਰਜ ਕੀਤੇ ਜਾਂਦੇ ਆ ਲੈਣ ਵਾਸਤੇ। ਬੱਚਿਆਂ ਦੀਆਂ ਤਸਵੀਰਾਂ ਜਿਹੜੀਆਂ ਸਾਂਝੀਆਂ ਕਰ ਰਹੇ ਹਾਂ ਲਗਾਤਾਰ, ਅ, ਸਾਡੇ ਪੇਜ ਦੇ ਨਾਲ ਜੁੜੇ ਰਹੋ। ਹੁਸ਼ਿਆਰਪੁਰ ਦੇ ਪੁਰਹੀਰਾਂ ਤੋਂ ਇਲਾਕੇ ਤੋਂ ਤੁਸੀਂ ਦੇਖ ਰਹੇ ਹੋ, ਲਗਾਤਾਰ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਅ, ਲਗਾਤਾਰ ਜਿਹੜੀਆਂ ਤੁਸੀਂ ਤਸਵੀਰਾਂ ਜਿਹੜੀਆਂ ਪੁਰਹੀਰਾਂ ਇਲਾਕੇ ਤੋਂ ਦੇਖ ਰਹੇ ਹੋ, ਹੁਸ਼ਿਆਰਪੁਰ ਦੇ ਵਿੱਚ ਜਿਹੜਾ ਪ੍ਰੋਗਰਾਮ ਜਿਹੜਾ ਆ ਬਸੰਤ ਪੰਚਮੀ ਦਾ ਬੜੀ ਉਤਸ਼ਾਹ ਨਾਲ ਜਿਹੜਾ ਸਿੱਖ ਸਮਾਜ ਵੱਲੋਂ ਮਨਾਇਆ ਜਾਂਦਾ ਆ। ਨਸ਼ਿਆਂ ਨੂੰ ਛੱਡ ਕੇ ਜਿਹੜੀ ਨੌਜਵਾਨ ਪੀੜ੍ਹੀ ਆ ਜਿਹੜੀ ਆ ਇਸ ਵਕਤ ਜਿਹੜੀ ਆ ਭਟਕ ਚੁੱਕੀ ਸੀਗੀ, ਉਸ ਨੂੰ ਲੈ ਕੇ ਜਿਹੜਾ ਸਿੱਖ ਧਰਮ ਵੱਲੋਂ ਬਹੁਤ ਵੱਡੇ ਵੱਡੇ ਜਿਹੜੇ ਉਪਰਾਲੇ ਵੀ ਕੀਤੇ ਜਾ ਰਹੇ ਆ। ਦੂਜੇ ਪਾਸੇ ਫਰੀ ਕਿਤਾਬਾਂ ਹੀ ਜਿਹੜੀਆਂ ਵੰਡੀਆਂ ਜਾ ਰਹੀਆਂ ਆ ਕਿ ਸਿੱਖ ਧਰਮ ਦੇ ਨਾਲ ਜੁੜੋ। ਲਗਾਤਾਰ ਤਸਵੀਰਾਂ ਜਿਹੜੀਆਂ ਸਾਂਝੀਆਂ ਕਰ ਰਹੇ ਆ ਪੁਰਹੀਰਾਂ ਤੋਂ, ਪੁਰਹੀਰਾਂ ਤੋਂ ਤਸਵੀਰਾਂ ਜਿਹੜੀਆਂ ਸਾਂਝੀਆਂ ਕਰ ਰਹੇ ਆ ਲਗਾਤਾਰ। ਅ, ਜੁੜੇ ਰਹੋ ਸਾਡੇ ਪੇਜ ਦੇ ਨਾਲ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰੋ। ਲਗਾਤਾਰ ਤਸਵੀਰਾਂ ਜਿਹੜੀਆਂ ਸਾਂਝੀਆਂ ਕਰ ਰਹੇ ਆ, ਅ, ਜੁੜੇ ਰਹੋ ਸਾਡੇ ਪੇਜ ਦੇ ਨਾਲ। ਸੋ ਤਸਵੀਰਾਂ ਜਿਹੜੀਆਂ ਸਾਂਝੀਆਂ ਕਰ ਰਹੇ ਆ ਲਗਾਤਾਰ ਪੁਰਹੀਰਾਂ ਤੋਂ, ਪੁਰਹੀਰਾਂ ਤੋਂ ਤਸਵੀਰਾਂ ਜਿਹੜੀਆਂ ਸਾਂਝੀਆਂ ਕਰ ਰਹੇ ਆ ਲਗਾਤਾਰ। ਬੱਚਿਆਂ ਦੇ ਜਿਹੜੇ ਅ, ਪੰਘੂੜੇ ਜਿਹੜੇ ਚਾਰਜ ਕੀਤੇ ਜਾਂਦੇ ਆ ਅ, ਵੀਹ ਰੁਪਏ, ਤੀਹ ਰੁਪਏ, ਪੰਜਾਹ ਰੁਪਏ ਵਗੈਰਾ ਜਿਹੜੇ ਬੱਚਿਆਂ ਲਈ ਜਿਹੜੇ ਆ ਚੂੜੇ ਜੇ ਤਿਆਰ ਕੀਤੇ ਜਾ ਰਹੇ ਆ। ਲਗਾਤਾਰ ਤਸਵੀਰਾਂ ਜਿਹੜੀਆਂ ਸਾਂਝੀਆਂ ਕਰ ਰਹੇ ਆ। ਹੁਸ਼ਿਆਰਪੁਰ ਦੇ ਪੁਰਹੀਰਾਂ ਇਲਾਕਾ ਜਿਹੜਾ ਹੈ ਮੰਨਿਆ ਗੰਨਿਆ ਇਲਾਕਾ ਜਿਹੜਾ ਆ ਅ, ਗਿਣਿਆ ਗਿਆ, ਜਿੱਥੇ ਪੁਰਹੀਰਾਂ ਦੇ ਵਿੱਚ ਜਿਹੜਾ ਉਤਸ਼ਾਹ ਦੇ ਨਾਲ ਜਿਹੜਾ ਪ੍ਰੋਗਰਾਮ ਜਿਹੜਾ ਆ ਮਨਾਇਆ ਜਾ ਰਿਹਾ। ਲਗਾਤਾਰ ਜੁੜੇ ਰਹੋ, ਤਸਵੀਰਾਂ ਤੁਸੀਂ ਜਿਹੜੀਆਂ ਦੇਖ ਰਹੇ ਹੋ ਬਸੰਤ ਪੰਚਮੀ ਦੀਆਂ। ਸਰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਤੇ ਸਰ ਅੱਜ ਜਿਹੜਾ ਬਸੰਤ ਪੰਚਮੀ ਦਾ ਜਿਹੜਾ ਪ੍ਰੋਗਰਾਮ ਮਨਾਇਆ ਜਾ ਰਿਹਾ, ਕਿਸ ਤਰ੍ਹਾਂ ਮਨਾਇਆ ਜਾ ਰਿਹਾ ਜੀ?
ਇਹ ਦੇਖੋ, ਇਹ ਛੇਵੇਂ ਪਾਤਸ਼ਾਹ ਦਾ ਅਹ, ਇਤਿਹਾਸਿਕ ਗੁਰੂ ਘਰ ਹੈ, ਉਹਨਾਂ ਦੀ ਚਰਨ ਛੋਹ ਹੈ ਔਰ ਇੱਥੇ ਸਾਲਾਨਾ ਜੋੜ ਮੇਲਾ ਜਿਹੜਾ ਬਸੰਤ ਪੰਚਮੀ ਦਾ ਮਨਾਇਆ ਜਾ ਰਿਹਾ ਹੈ। ਸੋ ਸਮੁੱਚੇ ਇਲਾਕੇ ਦੀਆਂ ਸਾਧ ਸੰਗਤਾਂ ਨੂੰ, ਸਮੁੱਚੇ ਸੰਸਾਰ ਭਰ ਦੀਆਂ ਸੰਗਤਾਂ ਨੂੰ ਲੱਖ ਲੱਖ ਮੁਬਾਰਕਾਂ। ਆਉਣ ਵਾਲਾ ਸਾਲ ਜਿਹੜਾ ਉਹ ਸਾਰੀਆਂ ਸੰਗਤਾਂ ਲਈ ਖੁਸ਼ੀਆਂ ਤੇ ਖੇੜਿਆਂ ਵਾਲਾ ਆਵੇ, ਵਾਹਿਗੁਰੂ ਕਿਰਪਾ ਕਰਨ ਔਰ ਸਾਰੀ ਹੀ ਸਮੁੱਚੀ ਸਾਧ ਸੰਗਤ ਨੂੰ ਗੁਰੂ ਮਹਾਰਾਜ ਦੇ ਵਿਆਹ ਦੀਆਂ ਵੀ ਮੁਬਾਰਕਾਂ।
ਤੇ ਸਰ ਜਿਸ ਤਰ੍ਹਾਂ ਹੁਣ ਅ, ਗੁਰੂਆਂ ਮਹਾਂਪੁਰਸ਼ਾਂ ਨੂੰ ਜਿ- ਅ, ਦੱਸੇ ਗਏ ਰਾਸਤੇ ਤੋਂ ਨੌਜਵਾਨ ਪੀੜ੍ਹੀ ਜਿਹੜੀ ਹੈ ਨਸ਼ੇ ਵੱਲ ਬਹੁਤ ਵੱਧ ਰਹੀ ਹੈ, ਕੀ ਕਹਿਣਾ ਚਾਹੋਗੇ ਤੁਸੀਂ?
ਦੇਖੋ, ਮੈਂ ਇਹ ਪੂਰੇ ਅ, ਸਾਧ ਸੰਗਤ ਨੂੰ ਅਪੀਲ ਕਰਾਂਗਾ, ਸਮੁੱਚੇ ਜਗਤ ਦੇ ਨੌਜਵਾਨਾਂ ਨੂੰ ਅਪੀਲ ਕਰਾਂਗਾ ਕਿ ਗੁਰੂ ਘਰਾਂ ਨਾਲ ਜੁੜੋ, ਆਪਣਾ ਵਿਰਸੇ ਦੇ ਨਾਲ ਜੁੜੋ। ਜੋ ਗੁਰੂ ਸਾਹਿਬ ਸਾਨੂੰ ਸਿੱਖਿਆ ਦੇ ਕੇ ਗਏ ਆ, ਉਹਨਾਂ ਪੂਰਨਿਆਂ ਤੇ ਚੱਲਦੇ ਹੋਏ ਆਪਣੇ ਇਤਿਹਾਸ ਨੂੰ ਹੋਰ ਵੱਡਾ ਕਰੀਏ, ਨਾ ਕਿ ਆਪਣੇ ਜੀਵਨ ਨੂੰ ਨਸ਼ੇ 'ਚ ਗ੍ਰਸਤ ਕਰਕੇ ਖਤਮ ਕਰਨ ਵੱਲ ਜਾਈਏ। ਆਪਣੇ ਜੀਵਨ ਨੂੰ ਜੋ ਮਾਲਕ ਨੇ ਦਿੱਤਾ ਹੈ, ਇਸ ਜੀਵਨ ਨੂੰ ਚੰਗੇ ਲੇਖੇ ਲਾ ਕੇ, ਸੇਵਾ ਦੇ ਵਿੱਚ ਲਾ ਕੇ ਸਮਾਜ ਦੇ ਕੰਮ ਆਈਏ ਔਰ ਉੱਚੀਆਂ ਬੁਲੰਦੀਆਂ ਵੱਲ ਜਾਈਏ, ਆਪਣੀ ਕੌਮ ਦਾ, ਆਪਣੇ ਪਰਿਵਾਰ ਦਾ ਨਾਂ ਉੱਚਾ ਕਰੀਏ। ਸੋ ਮੈਂ ਤਾਂ ਇਹੀ ਕਹਾਂਗਾ, ਸਵੇਰ ਸ਼ਾਮ ਉੱਠ ਕੇ ਗੁਰੂ ਘਰਾਂ ਦੇ ਵਿੱਚ ਆਪਣੇ ਜਾ ਕੇ ਗੁਰੂ ਘਰ ਨਾਲ ਜੁੜਿਓ ਔਰ ਇਹ ਨਸ਼ਿਆਂ ਨੂੰ ਤਿਆਗੋ ਔਰ ਆਪਣਾ ਜਿਹੜਾ ਜੀਵਨ ਹੈ ਉਹਨੂੰ ਗੁਰੂ ਘਰਾਂ ਜਾ ਕੇ ਸਫਲ ਬਣਾਇਆ ਕਰੋ।
ਤੇ ਸਰ, ਕਿੰਨਾ ਜਿਹੜਾ ਇਹ ਇਕੱਠ ਜਿਹੜਾ ਆ ਸੰਗਤਾਂ ਦਾ ਗੁਰੂ ਘਰ ਦੇ ਵਿੱਚ ਹੋਇਆ ਇਸ ਵਕਤ?
ਅੱਜ ਤੁਸੀਂ ਦੇਖੋ, ਇੱਥੇ ਮੈਂ ਹਜ਼ਾਰਾਂ ਨਹੀਂ ਲੱਖਾਂ ਦੀ ਤਾਦਾਦ ਨਾਲ ਕਹਿ ਸਕਦੇ ਹਾਂ। ਬਾਹਰ ਜਾ ਕੇ ਦੇਖੋ ਵੀ ਭਰਿਆ ਪਿਆ, ਜਿੱਧਰ ਚਾਹ ਪਕੌੜੇ ਦੇ ਲੰਗਰ ਉੱਧਰ ਵੀ ਲਾਈਨਾਂ ਹੀ ਲੱਗੀਆਂ ਸਵੇਰ ਦੀਆਂ, ਤੇ ਆਹ ਪ੍ਰਸ਼ਾਦੇ ਪਾਣੀ ਦਾ ਜਿੱਧਰ ਲੰਗਰ ਹੈ ਇੱਧਰ ਵੀ ਲਾਈਨਾਂ ਹੀ ਸਵੇਰ ਦੀਆਂ ਚੱਲ ਰਹੀਆਂ। ਇਸੇ ਤਰੀਕੇ ਨਾਲ ਮਹਾਰਾਜ ਦੇ ਮੋਹਰੇ ਨਮਨ ਕਰਨ ਨੂੰ ਸੰਗਤਾਂ ਜਾਂਦੀਆਂ, ਨਮਸਕਾਰ ਕਰਨ ਜਾਂਦੀਆਂ, ਉੱਥੇ ਵੀ ਲਾਈਨਾਂ ਹੀ ਲੱਗੀਆਂ ਹੋਈਆਂ। ਇਸੇ ਤਰੀਕੇ ਨਾਲ ਬਾਹਰ ਜੋ ਪੰਘੂੜੇ, ਜੋ ਦੁਕਾਨਾਂ ਲੱਗੀਆਂ, ਉੱਥੇ ਵੀ ਕੋਈ ਅੰਤ ਨਹੀਂ। ਸੋ ਇਹ ਉਸ ਅਕਾਲ ਪੁਰਖ ਦੀ ਕਿਰਪਾ ਹੈ ਕਿ ਅੱਜ ਇਹ ਜਿਹੜੇ ਮੇਲੇ ਦੇ ਵਿੱਚ ਲੱਖਾਂ ਦੀ ਤਾਦਾਦ ਦੇ ਵਿੱਚ ਸੰਗਤ ਪੁਰ ਹੀਰਾ gurudwara ਜਾਹਰਾ ਜ਼ਹੂਰ ਛੇਵੇਂ ਪਾਤਸ਼ਾਹੀ ਜੋ ਇਤਿਹਾਸਕ ਗੁਰੂ ਘਰ ਹੈ, ਇੱਥੇ ਅੱਜ ਨਤਮਸਤਕ ਹੋਈਆਂ।
ਅੱਜ ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਲੱਖਾਂ ਦੇ ਹਿਸਾਬ ਦੇ ਨਾਲ ਜਿਹੜੀ ਪਬਲਿਕ ਜਿਹੜੀ ਆ ਸੰਗਤਾਂ ਜਿਹੜੀਆਂ ਗੁਰੂ ਘਰ ਦੇ ਵਿੱਚ ਹਾਜ਼ਰ ਭਰੀਆਂ, ਪਰ ਦੂਜੇ ਪਾਸੇ ਅਸੀਂ ਗੱਲ ਕਰੀਏ ਕਿ ਜਿਹੜਾ ਗੰਦੇ ਪਾਣੀ ਜਿਹੜਾ ਫੈਕਟਰੀਆਂ ਦੇ ਵਿੱਚੋਂ ਨਿਕਲ ਕੇ ਜਿਹੜਾ ਉਸ ਰਸਤੇ ਤੇ ਜਿਹੜਾ ਅ, ਸੰਗਤਾਂ ਜਿਹੜੀਆਂ ਲੰਘ ਕੇ ਆਈਆਂ, ਕੀ ਕਹਿਣਾ ਚਾਹੋਗੇ ਤੁਸੀਂ?
ਦੇਖੋ, ਇਹ ਮੇਨ ਰਸਤਾ ਫੋਕਲ ਪੁਆਇੰਟ ਇੰਡਸਟਰੀ ਦਾ, ਪਿੱਪਲਾਂ ਵਾਲੇ ਤੇ ਪੁਰਹੀਰਾਂ ਨੂੰ ਜੋੜਦਾ ਰਸਤਾ, ਔਰ ਸਮੁੱਚੀ ਹੁਸ਼ਿਆਰਪੁਰ ਦੀ ਸੰਗਤ ਇਸ ਰਸਤੇ ਹੋ ਕੇ ਆਉਂਦੀ ਹੈ ਔਰ ਬਾਰ-ਬਾਰ ਸਾਡੀ ਅਪੀਲ ਕਰਨ ਦੇ ਵੀ ਇਹ ਰਸਤਾ ਹੁਣ ਤੱਕ ਬਣਿਆ ਨਹੀਂ। ਇਹ ਸਾਡੀ ਸਰਕਾਰ, ਸਾਡੀ ਕਾਰਪੋਰੇਸ਼ਨ ਤੇ ਸਾਡੇ ਕਾਰਪੋਰੇਸ਼ਨ ਦੇ ਜਿੰਨੇ ਅਧਿਕਾਰੀ ਹੈ, ਸਾਰਿਆਂ ਦੀ ਨਲਾਇਕੀ ਦੇ ਕਾਰਨ ਇਹ ਜਿਹੜਾ ਰਸਤਾ ਅਸੀਂ ਕੱਲ ਆਪ ਮਿੱਟੀ ਪਾ ਕੇ ਸਾਡੀ ਸੰਗਤ ਨੇ, ਸੇਵਾਦਾਰਾਂ ਨੇ ਉਸ ਰਸਤੇ ਨੂੰ ਚਾਲੂ ਕੀਤਾ, ਜਿਹਦੇ ਵਿੱਚ ਬੜੇ ਬੜੇ ਖੱਡੇ ਬਣੇ ਹੋਏ ਆ, ਜਿਹਨੂੰ ਕਹਿ ਦਿਓ ਕਿ ਮੱਛੀ ਪਾਲਣ ਬਣਿਆ ਹੋਇਆ। ਇਹ punjab sarkar ਦੀ ਕਾਰਗੁਜ਼ਾਰੀ ਹੈ।
ਤੇ ਸਰ, ਜਿਸ ਤਰ੍ਹਾਂ ਹੁਣ ਆਮ ਆਦਮੀ ਪਾਰਟੀ ਦੇ ਸੁਰਿੰਦਰ ਸ਼ਿੰਦਾ ਜੀ ਇਸ ਇਲਾਕੇ ਦੇ ਰਹਿਣ ਵਾਲੇ ਆ, ਉਹ ਮੇਅਰ ਦੀ ਇਸ ਵਕਤ ਆ, ਕੀ ਕਹਿਣਾ ਚਾਹੋਗੇ ਤੁਸੀਂ?
ਮੈਂ ਕਹਾਂਗਾ ਸਾਰੀ ਸਰਕਾਰ ਦੀ ਬੱਸ ਹੋਈ ਪਈ ਆ। ਮੇਅਰ ਮੇਅਰ ਦਾ ਮੈਂ ਸਪੈਸ਼ਲ ਕੀ ਕਹਾਂ, ਸਾਰੇ ਹੀ ਇੱਥੇ ਦੇ ਮੰਤਰੀ ਸੰਤਰੀ ਗੱਲਾਂ ਵੱਡੀਆਂ ਕਰਦੇ ਨੇ, ਕੰਮ ਘੱਟ ਕਰਦੇ ਨੇ। ਇਸ ਕਰਕੇ ਇਹ ਸਾਡੀ ਜਿਹੜੀ ਸੜਕ ਹੈ ਮੇਨ ਪਿੱਪਲਾਂ ਨੂੰ ਜੋੜਨ ਵਾਲੀ, ਉਹ ਟੁੱਟੀ ਪਈ ਹੈ। ਸੋ ਇਹ ਬਣਦਾ ਕਾਰਪੋਰੇਸ਼ਨ ਦੇ ਸਾਰੇ ਅਧਿਕਾਰੀਆਂ ਦਾ, ਉਹਦੇ ਵਿੱਚੇ ਮੇਅਰ ਆਂਦਾ, ਵਿੱਚੇ ਈਓ, ਵਿੱਚੇ ਕਮਿਸ਼ਨਰ, ਔਰ ਮੈਂ ਕਹਾਂਗਾ ਪੂਰਾ ਪ੍ਰਸ਼ਾਸਨ ਜਿਹਦੇ ਮੂਹਰੇ ਅਪੀਲ ਕੀਤੀ ਬਾਰ-ਬਾਰ, ਪਰ ਇਹਨਾਂ ਕੋਲੋਂ ਗੁਰੂ ਘਰ ਦਾ ਰਸਤਾ ਔਰ ਖਾਸ ਕਰ ਜਿਹੜਾ ਪਿੱਪਲਾਂ ਵਾਲੇ ਪੁਰਹੀਰਾਂ ਨੂੰ ਜੋੜਦਾ ਰਸਤਾ, ਬਾਈਪਾਸ ਨੂੰ ਨਿਕਲਦਾ ਮੇਨ ਰਸਤਾ, ਫੋਕਲ ਪੁਆਇੰਟ ਇੰਡਸਟਰੀ ਦਾ ਰਸਤਾ, ਸਮਾਲ ਇੰਡਸਟਰੀ ਸਾਰੀ ਇੱਥੋਂ ਵਰਕ ਕਰਦੀ ਹੈ, ਤੇ ਇਹ ਸਾਰਾ ਰਸਤਾ ਟੁੱਟਿਆ ਪਿਆ ਜਿਹਦੇ ਵਿੱਚ ਖੱਡੇ, ਮੈਂ ਪਹਿਲਾਂ ਕਿਹਾ ਕਿ ਮੱਛੀ ਪਾਲਣ ਬਣਿਆ ਹੋਇਆ ਸੀ, ਤੇ ਕੱਲ ਸਾਡੀ ਸਮੁੱਚੀ ਸੰਗਤ ਪੁਰਹੀਰਾਂ ਨੇ ਮਿੱਟੀ ਰੇਤਾ ਪਾ ਕੇ ਉਹਨੂੰ ਚਾਲੂ ਕੀਤਾ ਹੈ।
ਸੋ ਲਗਾਤਾਰ ਅਸੀਂ ਸ- ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਗੁਰਦੁਆਰਾ ਸਾਹਿਬ ਨੂੰ ਜਿਹੜਾ ਰਸਤਾ ਜਾ ਰਿਹਾ ਸੀਗਾ, ਉਹਦੀ ਟੁੱਟਾ ਹੋਇਆ ਹੈ। ਆਮ ਆਦਮੀ ਪਾਰਟੀ ਦੇ ਜਿਹੜੇ ਸੁਰਿੰਦਰ ਛਿੰਦਾ ਇਸ ਇਲਾਕੇ ਦੇ ਰਹਿਣ ਵਾਲੇ ਆ, ਮੇਅਰ ਆ, ਉਹਨਾਂ ਨੇ ਜਿਹੜਾ ਇਸ ਰਸਤੇ ਦੇ ਉੱਪਰ ਦੀ ਲੰਘਦੇ ਨਜ਼ਰ ਆਇਆ, ਪਰ ਜਿਹੜੀ ਟੁੱਟੀ ਹੋਈ ਸੜਕ ਆ, ਹਾਲੇ ਤੱਕ ਦੀ ਉਹਨਾਂ ਨੂੰ ਦਿਖਾਈ ਨਹੀਂ ਦੇ ਰਹੀ, ਨਜ਼ਰ ਨਹੀਂ ਆ ਰਹੀ। ਲਗਾਤਾਰ ਤਸਵੀਰਾਂ ਦਿਖਾ ਰਹੇ ਹਾਂ। ਗੁਰਦੁਆਰੇ ਦੇ ਜਿਹੜੇ ਅ, ਸੁਸਾਇਟੀ ਦੇ ਜਿਹੜੇ ਪ੍ਰਧਾਨ ਆ ਰਜਿੰਦਰ ਸਿੰਘ ਜਿਹੜੇ ਆ, ਉਹਨਾਂ ਦੇ ਨਾਲ ਦੀ ਗੱਲਬਾਤ ਕਰਾਂਗੇ। ਕਿੰਨੀ ਕੁ ਪਬਲਿਕ ਆਈ ਆ, ਨੌਜਵਾਨ ਜਿਹੜੇ ਨਸ਼ੇ ਛੱਡ ਕੇ ਗੁਰੂ ਮਹਾਰਾਜ ਜੀ ਦੇ ਰਸਤੇ ਤੇ ਚੱਲੇ ਆ, ਉਹਦੀ ਆਪਾਂ ਗੱਲਬਾਤ ਲਗਾਤਾਰ ਕਰਾਂਗੇ। ਸਰ, ਪਹਿਲਾਂ ਤਾਂ ਸਤਿ ਸ੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਸੰਤ ਪੰਚਮੀ ਮਨਾਇਆ ਜਾ ਰਿਹਾ ਜਿਹੜਾ, ਕੀ ਕਹਿਣਾ ਚਾਹੋਗੇ ਸੰਗਤਾਂ ਨੂੰ ਜੀ?
ਬਸੰਤ ਪਹਿਲਾਂ ਤਾਂ ਸਾਰੀਆਂ ਸੰਗਤਾਂ ਨੂੰ, ਦੇਸ਼ ਦੇਸ਼ ਨੂੰ ਬਸੰਤ ਪੰਚਮੀ ਦੀਆਂ ਲੱਖ ਲੱਖ ਵਧਾਈਆਂ ਹੋਣ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਅੰਮ੍ਰਿਤ ਛਕੋ, ਗੁਰੂ ਵਾਲੇ ਬਣੋ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ, ਆਪਣਾ ਜੀਵਨ ਸਫਲ ਬਣਾਓ, ਨਸ਼ੇ ਛੱਡੋ ਤੇ ਗੁਰੂ ਨਾਲ ਜੁੜੋ ਜੀ।
ਤੇ ਸਰ, ਕਿੰਨਾ ਕੁ ਵੱਡਾ ਜਿਹੜਾ ਸੰਗਤਾਂ ਦਾ ਜਿਹੜਾ ਇਕੱਠ ਜਿਹੜਾ ਗੁਰੂ ਘਰ ਦੇ ਵਿੱਚ ਹੋਇਆ ਜੀ?
ਬਹੁਤ ਮੈਂ ਕਿਹਾ ਕੰਮ ਅੰਤ ਹੀ ਸੰਗਤ ਆਈ ਹੈ, ਆ, ਲੱਖਾਂ ਸੰਗਤ ਆਈ, ਲੱਖਾਂ ਹੀ ਸੰਗਤ।
ਤੇ ਜਿਸ ਤਰ੍ਹਾਂ ਸਰ ਹੁਣ ਲੱਖਾਂ ਦੇ ਹਿਸਾਬ ਦੇ ਨਾਲ ਇਹਦੇ ਇਕੱਠ ਜਿਹੜਾ ਲੋਕਾਂ ਦਾ ਠਾਠਾ ਮਾਰਦਾ ਆਇਆ, ਪਰ ਕੁਛ ਜਿਹੜਾ ਫੈਕਟਰੀਆਂ ਦਾ ਪਾਣੀ ਆ ਜਿਹੜਾ ਅ, ਰੋਡ ਟੁੱਟਾ ਆ, ਉਸ ਦੇ ਵਿੱਚ ਦੀ ਲੰਘ ਕੇ ਆਇਆ, ਕੀ ਕਹਿਣਾ ਚਾਹੋਗੇ ਤੁਸੀਂ?
ਦੇਖੋ ਜੀ, ਮੈਂ ਮੇਅਰ ਸਾਹਿਬ ਨੂੰ ਪੰਜ ਦਸ ਵਾਰੀ, ਜਿੰਪਾ ਸਾਹਿਬ ਨੂੰ ਬਹੁਤ ਵਾਰੀ ਕਿਹਾ, ਕਿਸੇ ਨੇ ਕੋਈ ਨਹੀਂ ਦੇਖਿਆ। ਮੈਂ ਮੇਲਾ ਵੀ ਕਿਹਾ, ਲਾਈਟਾਂ ਚਾਲੂ ਕਰ ਦਿੱਤੀਆਂ, ਮੇਅਰ ਸਾਹਿਬ ਦਾ ਧੰਨਵਾਦ। ਸੜਕ ਨਹੀਂ ਬਣਾਈ ਕਿਸੇ ਨੇ। ਮਿੰਨਤਾਂ ਵੀ ਕੀਤੀਆਂ ਸੀ, ਲੈ- ਦੂਜੇ ਬਣਾਈਆਂ, ਕਿਸੇ ਨੇ ਸੁਣਿਆ ਨਹੀਂ ਕਿਸੇ ਨੇ।
ਸੋ ਲਗਾਤਾਰ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਗੁਰਦੁਆਰਾ ਸਾਹਿਬ ਦੇ ਚ- ਅ, ਅੰਦਰਲੀਆਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਅ, ਰੋਡ ਜਿਹੜਾ ਟੁੱਟਾ ਹੋਇਆ ਸੀ, ਉਸ ਨੂੰ ਵੀ ਲੈ ਕੇ ਆਪਾਂ ਗੱਲਬਾਤ ਕੀਤੀ ਆ। ਅ, ਇਹ ਮੇਅਰ ਤੇ ਜਿਹੜੇ ਆ ਲਗਾਤਾਰ ਜਿਹੜੇ ਨਿਸ਼ਾਨੇ ਫੇਕੇ ਜਾ ਰਹੇ ਆ। ਆਮ ਆਦਮੀ ਪਾਰਟੀ ਦੇ ਜਿਹੜੇ ਮੇਅਰ ਆ ਸੁਰਿੰਦਰ ਛਿੰਦਾ ਜੀ, ਜਿਹੜੇ ਆ ਇਸ ਇਲਾਕੇ ਦੇ ਰਹਿਣ ਵਾਲੇ ਆ, ਉਹਨਾਂ ਵੱਲੋਂ ਜਿਹੜਾ ਧਿਆਨ ਬਿਲਕੁਲ ਹੀ ਦਿੱਤਾ ਨਹੀਂ ਜਾ ਰਿਹਾ। ਸੰਗਤਾਂ ਦੇ ਵਿੱਚ ਦੀ ਜਿਹੜਾ ਕਾਫੀ ਇਹ ਰੋਸ ਦੇਖਣ ਨੂੰ ਮਿਲਿਆ। ਲਗਾਤਾਰ ਤਸਵੀਰਾਂ ਸਾਂਝੀਆਂ ਕਰ ਰਹੇ ਆ। ਅੱਜ ਜਿਹੜਾ ਬਸੰਤ ਪੰਚਮੀ ਦਾ ਦਿਨ ਤਿਉਹਾਰ ਮਨਾਇਆ ਜਾ ਰਿਹਾ, ਉਸ ਨੂੰ ਲੈ ਕੇ ਜਿਹੜੀਆਂ ਕਿਤਾਬਾਂ ਵਗੈਰਾ ਵੇਚੀਆਂ ਜਾ ਰਹੀਆਂ, ਉਹਦੀ ਆਪਾਂ ਜ਼ਿਕਰ ਕਰਾਂਗੇ। ਅ, ਜਿਹੜੀਆਂ ਕਿਤਾਬਾਂ ਮੁੱਲ ਵੇਚੀਆਂ ਜਾ ਰਹੀਆਂ, ਜਿਹੜੇ ਸਿੱਖ ਧਰਮ ਨੂੰ ਜਿਹੜਾ ਅ, ਨਾਲ ਜੋੜਨ ਵਾਸਤੇ ਜਿਹੜੀਆਂ ਕੋਸ਼ਿਸ਼ਾਂ ਜਿਹੜੀਆਂ ਸੰਗਤਾਂ ਵੱਲੋਂ ਕੀਤੀਆਂ ਜਾ ਰਹੀਆਂ, ਲਗਾਤਾਰ ਤਸਵੀਰਾਂ ਤੁਸੀਂ ਦੇਖ ਰਹੇ ਹੋ। ਅ, ਮੈਡਮ, ਜਿਸ ਤਰ੍ਹਾਂ ਅੱਜ ਜਿਹੜੀਆਂ ਅ, ਕਿਤਾਬਾਂ ਵਗੈਰਾ ਤੁਸੀਂ ਇਹ ਮੁੱਲ ਵੇਚੀਆਂ ਜਾ ਰਹੀਆਂ ਜਾਂ ਫ੍ਰੀ ਵੇਚੀਆਂ ਜਾ ਰਹੀਆਂ?
ਨਹੀਂ, ਇਹ ਵੀਰ ਜੀ ਫ੍ਰੀ ਵੇਚੀਆਂ ਜਾ ਰਹੀਆਂ।
ਤੇ ਮੈਡਮ, ਇਹ ਕਿਤਾਬਾਂ ਜਿਹੜੀਆਂ ਕਿਸ ਮਕਸਦ ਜਿਹੜੀਆਂ ਫ੍ਰੀ ਵੇਚੀਆਂ ਜਾ ਰਹੀਆਂ?
ਵੀਰ ਜੀ, ਤਾਂ ਆਪਣੇ ਪੰਜਾਬ 'ਚ ਈਸਾਈ ਧਰਮ ਵੱਧਦਾ ਪਿਆ ਏ ਤੇ ਆਪਾਂ ਉਹ ਗੁਰਮਤ ਬਾਰੇ ਦੱਸਦੇ ਪਏ ਆ ਕਿ ਸਾਡੀ ਗੁਰਬਾਣੀ ਕੀ ਕਹਿੰਦੀ ਹੈ। ਆਪਾਂ ਚਾਹੁੰਦੇ ਹਾਂ ਕਿ ਪੰਜਾਬ ਦੇ ਲੋਕੀ ਵੱਧ ਤੋਂ ਵੱਧ ਗੁਰਬਾਣੀ ਨਾਲ ਜੁੜਨ।
ਤੇ ਮੈਡਮ, ਕਿੰਨੀਆਂ ਕੁ ਕਿਤਾਬਾਂ ਜਿਹੜੀਆਂ ਇਸ ਵਕਤ ਵਿਕ ਵਿਕ ਚੁੱਕੀਆਂ?
I think ਵੀਰ ਜੀ ਸੌ ਡੇਢ ਸੌ ਬੁੱਕ ਆਪਾਂ ਡਿਸਟ੍ਰੀਬਿਊਟ ਕਰ ਚੁੱਕੇ ਫ੍ਰੀ। ਇਹ ਫ੍ਰੀ ਆਫ ਕੋਸਟ ਹੈ, ਇਹਦਾ ਕੋਈ ਹਾਂਜੀ ਕੋਈ ਪੈਸਾ ਨਹੀਂ ਆਪਾਂ ਲੈ ਰਹੇ। ਸਿਰਫ ਆਪਾਂ ਲੋਕਾਂ ਨੂੰ ਜਾਗਰੂਕ ਕਰ ਰਹੇ ਹਾਂ ਕਿ ਗੁਰਬਾਣੀ ਬਾਰੇ ਲੋਕੀ ਸਮਝਣ।
ਸੋ ਗੁਰਬਾਣੀ ਦੇ ਨਾਲ ਜਿਹੜੇ ਲੋਕ ਭਟਕ ਗਏ ਆ, ਉਸ ਨੂੰ ਸਿੱਖ ਧਰਮ ਜਿਹੜਾ ਜੋੜਨ ਦੀ ਕੋਸ਼ਿਸ਼ ਕਰ ਰਹੇ ਆ। ਲਗਾਤਾਰ ਆ ਪੰਜਾਬ ਦੇ ਵਿੱਚ ਈਸਾਈ ਜਿਹੜਾ ਅ, ਕੌਮ ਦੇ ਵਿੱਚ ਜਿਹੜੇ ਬਣ ਰਹੇ ਆ, ਉਸ ਨੂੰ ਲੈ ਕੇ ਜਿਹੜਾ ਸਿੱਖ ਧਰਮ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਆ। ਲਗਾਤਾਰ ਤਸਵੀਰਾਂ ਜਿਹੜੀਆਂ ਸਾਂਝੀਆਂ ਕਰ ਰਹੇ ਆ, live ਤਸਵੀਰਾਂ ਦਿਖਾ ਰਹੇ ਆ ਗੁਰਦੁਆਰਾ ਸਾਹਿਬ ਦੀਆਂ, ਜਿੱਥੇ ਅ, ਕਿਤਾਬਾਂ ਵਗੈਰਾ ਦੀ ਲੱਗੀਆਂ ਗਈਆਂ ਤੇ ਉਹਦੀ ਆਪਾਂ ਪਤਾ ਕਰਾਂਗੇ ਜਿਹੜੀਆਂ ਕਿਤਾਬਾਂ ਮੁੱਲ ਵੇਚੀਆਂ ਜਾ ਰਹੀਆਂ ਜਾਂ ਫਰੀ ਜਿਹੜੀਆਂ ਸੰਗਤਾਂ ਤੱਕ ਪਹੁੰਚਾਈਆਂ ਜਾ ਰਹੀਆਂ। ਕ- ਪਹਿਲਾਂ ਆਪਾਂ ਕਿਤਾਬ ਦੇ ਦਿਖਾ ਦਈਏ, ਖੂਨ ਸ਼ਹੀਦਾਂ ਦਾ ਕਿਤਾਬ ਜਿਹੜੀ ਆ ਰਿਲੀਜ਼ ਕੀਤੀ ਗਈ ਆ, ਉਹਦੀ ਆਪਾਂ ਗੱਲਬਾਤ ਕਰਾਂਗੇ। ਸਰ, ਸਤਿ ਸ੍ਰੀ ਅਕਾਲ ਜੀ। ਪਹਿਲਾਂ ਤਾਂ
ਸਤਿ ਸ਼੍ਰੀ ਅਕਾਲ ਜੀ।
ਸਰ, ਜੇ ਤੇ ਅੱਜ ਜਿਹੜੀਆਂ ਕਿਤਾਬਾਂ ਵਗੈਰਾ ਲਗਾਈਆਂ ਗਈਆਂ, ਕੀ ਕਹਿਣਾ ਚਾਹੋਗੇ ਤੁਸੀਂ?
ਇਹ ਜੀ ਸਿੱਖ ਮਿਸ਼ਨਰੀ ਕਾਲਜ ਇੱਕ ਨਿਰੋਲ ਧਾਰਮਿਕ ਪ੍ਰਚਾਰਕ ਸੰਸਥਾ ਹੈ, ਜਿਸ ਦਾ ਮਿਸ਼ਨ ਹੈਗਾ ਸਰਬੱਤ ਦੇ ਭਲੇ ਲਈ ਕਾਰਜ ਕਰਨੇ, ਗੁਰਮਤਿ ਦੇ ਜੋ ਸਿਧਾਂਤ ਹੈ ਉਹ ਲੋਕਾਂ ਤੱਕ ਪ੍ਰਚਾਰ ਪ੍ਰਸਾਰ ਉਹਦਾ ਕਰਨਾ ਉਹ ਸਿਧਾਂਤ ਹੈ। ਤੇ ਉਹਦੇ ਲਈ ਅੱਜ ਬੱਚਿਆਂ ਦੇ ਲਈ ਜਿਹੜੇ ਕਿਤਾਬਾਂ ਵੰਡੀ ਜਾ ਰਹੀ, ਕਿਤਾਬਾਂ ਸਾਡੀਆਂ ਜਿਹੜੀਆਂ ਉਹਦੀ ਲਾਗਤ ਮਾਤਰ ਕੋਸਟ ਹੁੰਦੀ ਹੈ, ਜਿਹੜੀ ਪ੍ਰਿੰਟਿੰਗ ਕੋਸਟ ਆਉਂਦੀ ਸਿਰਫ ਉਹੀ ਲਈ ਜਾਂਦੀ ਹੈ। ਬਾਕੀ ਜ਼ਿਆਦਾਤਰ ਆ ਫ੍ਰੀ ਕੋਸਟ ਵਿੱਚ ਕਿਤਾਬਾਂ ਵੀ ਵੰਡੀਆਂ ਜਾ ਰਹੀਆਂ, ਜਿਹੜੀ ਕਿਤਾਬਾਂ ਭੇਟਾ ਰਹਿਤ ਆ, ਕੋਈ ਇਹਦੀ ਕੀਮਤ ਨਹੀਂ ਲਈ ਜਾ ਰਹੀ। ਬਾਕੀ ਬੱਚਿਆਂ ਦੇ ਨਾਲ ਜੋੜਨ ਦੇ ਲਈ ਬੱਚਿਆਂ ਨੂੰ ਨਾਲ ਕੰਪੀਟੀਸ਼ਨ, ਡਰਾਇੰਗ ਕੰਪੀਟੀਸ਼ਨ ਕਰਾਏ ਜਾ ਰਹੇ ਬੱਚਿਆਂ ਦੇ, ਵੀ ਬੱਚੇ ਜਿੱਥੇ ਕਲਰ ਭਰਨਗੇ ਨਾਲ ਉਹਨਾਂ ਦਾ ਇਤਿਹਾਸ ਗੁਰਬਾਣੀ ਸੁਣ ਕੇ, ਇਤਿਹਾਸ ਸੁਣ ਕੇ ਉਹਨਾਂ ਨੂੰ ਇਨਾਮ ਦਿੱਤੇ ਜਾ ਰਹੇ ਆ, ਡਾਇਰੀਆਂ, ਉਹਨਾਂ ਨੂੰ ਮੈਡਲ, ਸਰਟੀਫਿਕੇਟ ਦਿੱਤੇ ਜਾ ਰਹੇ ਨਾਲ ਨਾਲ ਬੱਚੇ, ਤਾਂ ਜੋ ਆਪਣੇ ਵਿਰਸੇ ਨਾਲ ਜੁੜ ਕੇ ਆਪਣੇ ਇਤਿਹਾਸ ਦਾ ਪਤਾ ਹੋਵੇ ਤੇ ਬੱਚੇ ਆਪਣੇ ਆਪਣੇ ਇਤਿਹਾਸ ਤੇ ਮਾਣ ਕਰਨ। ਇਹ ਸਿੱਖ ਮਿਸ਼ਨਰੀ ਕਾਲਜ ਦੇ ਵੱਲੋਂ ਸਾਰਾ ਕਰਾਇਆ ਜਾ ਰਿਹਾ ਹੈ।
ਤੇ ਜਿਸ ਤਰ੍ਹਾਂ ਸਰ ਅੱਜ ਕੱਲ੍ਹ ਜਿਹੜੀ ਨੌਜਵਾਨ ਪੀੜ੍ਹੀ ਆ ਨਸ਼ੇ ਵੱਲ ਬਹੁਤ ਜਾ ਰਹੀ ਆ, ਵੱਧ ਰਹੀ ਆ, ਕੀ ਕਹਿਣਾ ਚਾਹੋਗੇ ਤੁਸੀਂ?
ਨਸ਼ਿਆਂ ਵਾਸਤੇ ਤਾਂ ਬੱਚਿਆਂ ਨੂੰ ਗਾਈਡੈਂਸ, ਬੱਚਿਆਂ ਨੂੰ ਸੇਧ ਦੇਣੀ ਜ਼ਰੂਰੀ ਆ। ਜੋ ਗੁਰਬਾਣੀ ਦੇ ਵਿੱਚ ਸਿਧਾਂਤ ਦੱਸੇ ਆ, ਗੁਰਬਾਣੀ ਦੀ ਅੱਜ ਗੁਰਬਾਣੀ ਇਤਿਹਾਸ ਜਾਂ ਸਾਡੇ ਬੱਚਿਆਂ ਤੱਕ ਪਹੁੰਚ ਹੀ ਨਹੀਂ ਰਿਹਾ। ਸਾਡੇ ਮਾਪੇ ਪੇਰੈਂਟਸ ਜਿਹੜੇ ਆ ਜਾਂ ਅਸੀਂ ਬੱਚਿਆਂ ਨੂੰ ਤੱਕ ਉਹਨੂੰ ਪਹੁੰਚਾ ਹੀ ਨਹੀਂ ਰਿਹਾ, ਜਿਹੜਾ ਮੇਨ ਕਾਰਨ ਆ ਅਸੀਂ ਗੁਰਬਾਣੀ ਦੇ ਹਿਸਾਬ ਨਾਲ ਬੱਚਿਆਂ ਨੂੰ ਦੱਸ ਨਹੀਂ ਸਕੇ, ਇਤਿਹਾਸ ਦੱਸ ਨਹੀਂ ਸਕੇ, ਤਾਂ ਸਾਡੇ ਬੱਚੇ ਟੁੱਟ ਕੇ ਨਸ਼ਿਆਂ ਦੇ ਵਿੱਚ ਜਾ ਰਹੇ ਆ।
ਸੋ ਅਸੀਂ ਗੱਲਬਾਤ ਕੀਤੀ ਆ, ਲਗਾਤਾਰ ਤਸਵੀਰਾਂ ਦਿਖਾ ਰਹੇ ਹਾਂ ਗੁਰਦੁਆਰਾ ਸਾਹਿਬ ਦੀ, ਜਿੱਥੇ ਬਸੰਤ ਪੰਚਮੀ ਦਾ ਦਿਨ ਤਿਉਹਾਰ ਬੜੀ ਸ਼ਰਧਾ ਪੂਰਵਕ ਨਾਲ ਮਨਾਇਆ ਜਾ ਰਿਹਾ। ਕੁਛ ਲੱਖਾਂ ਦੇ ਹਿਸਾਬ ਦੇ ਨਾਲ ਜਿਹੜੀ ਪਬਲਿਕ ਆਈ ਆ, ਗੰਦਗੀ ਦੇ ਵਿੱਚੋਂ ਜਿਹੜੀ ਲੰਘਦੀ ਪਬਲਿਕ ਆਈ ਆ, ਉਹਦੀ ਆਪਾਂ ਗੱਲਬਾਤ ਕਰਾਂਗੇ। ਜਿਹੜੀਆਂ ਮੌਕੇ ਦੀਆਂ ਸਰਕਾਰਾਂ ਵੱਲੋਂ ਜਿਹੜਾ ਰੋਡ ਜਿਹੜਾ ਵੱਡੇ ਵੱਡੇ ਦਾਅਵੇ ਕੀਤੇ ਜਾਂਦੇ ਆ, ਅੱਜ ਉਸੇ ਰੋਡ ਦੇ ਵਿੱਚ ਵੀ ਲੱਖਾਂ ਹੀ ਲੋਕ ਜਿਹੜੇ ਲੰਘ ਕੇ ਆਏ ਆ। ਗੱਲਬਾਤ ਕਰਾਂਗੇ ਬਹੁਜਨ ਸਮਾਜ ਪਾਰਟੀ ਦੇ ਸੀਨੀਅਰ ਆਗੂ ਡਾਕਟਰ ਰਤਨ ਚੰਦ ਜੀ। ਸਰ, ਅੱਜ
ਕਿ ਜਿਹੜਾ ਇੱਥੇ ਦਾ ਆਉਣ ਵਾਲਾ ਰਸਤਾ ਹੈ ਜੋ ਪੁਲਿਸ ਚੌਕੀ ਫਗਵਾੜਾ ਰੋਡ ਕੋਰੀਰਾ ਤੋਂ ਗੁਰਦੁਆਰਾ ਸਾਹਿਬ ਨੂੰ ਆਉਂਦਾ, ਉਸ ਰਸਤੇ ਤੇ ਜੋ ਫੋਕਲ ਪੁਆਇੰਟ ਦਾ ਗੰਦਾ ਪਾਣੀ ਹੈ ਜਿਹੜਾ ਸੀਵਰੇਜ ਰਾਹੀਂ ਜਿਹੜਾ ਛੱਡਿਆ ਜਾਂਦਾ ਖੁੱਲ੍ਹਾ, ਉਹਨਾਂ ਨੂੰ ਕਈ ਵਾਰ ਬੇਨਤੀ ਕਰ ਚੁੱਕੇ ਹਾਂ ਕਿ ਇਹ ਗੁਰਦੁਆਰਾ ਸਾਹਿਬ ਦਾ ਰਸਤਾ ਹੈ, ਇੱਥੇ ਜਿਹੜਾ ਇਹ ਗੰਦਗੀ ਨਾ ਫੈਲਾਓ, ਪਰ ਉਹ ਉਹਨਾਂ ਤੇ ਉਹ ਟਸ ਤੇ ਮਸ ਨਹੀਂ ਹੋਏ। ਤੇ ਪ੍ਰਸ਼ਾਸਨ ਵੀ ਜੇ ਵੀ ਧਿਆਨ 'ਚ ਕਈ ਵਾਰੀ ਲਿਆਂਦਾ, ਪੋਲਿਊਸ਼ਨ ਕੰਟਰੋਲ ਬੋਰਡ ਦੇ ਵੀ ਧਿਆਨ ਵਿੱਚ ਕਈ ਵਾਰੀ ਲਿਆਂਦਾ, ਪਰ ਉਹਨਾਂ ਦੇ ਵੀ ਕੰਨ ਤੇ ਜੂੰ ਨਹੀਂ ਸਰਕੀ। ਸੋ ਮੈਂ ਸੰਗਤਾਂ ਨੂੰ ਇਹੀ ਬੇਨਤੀ ਕਰਦਾ ਕਿ ਕਿਸੇ ਦਿਨ ਸਰਕਾਰ ਦਾ ਪਿੱਟ ਸਿਆਪਾ ਕਰਨ ਲਈ ਇਹਨਾਂ ਵਧੀਕੀਆਂ ਦੇ ਖਿਲਾਫ ਸਾਨੂੰ ਇਕੱਠੇ ਹੋਣਾ ਚਾਹੀਦਾ ਹੈ, ਤਾਂ ਕਿ ਅਸੀਂ ਇੱਕ ਦਿਨ ਤੈਅ ਕਰਕੇ ਇਹਨਾਂ ਸਰਕਾਰਾਂ ਦਾ, ਪ੍ਰਸ਼ਾਸਨ ਦਾ ਪਿੱਟ ਸਿਆਪਾ ਕਰੀਏ।
ਜਿੱਥੇ ਆਪਾਂ ਗੱਲਬਾਤ ਕਰਾਂਗੇ ਰਾਗੀ ਢਾਗੀ ਨਾਲ। ਸਰ, ਅੱਜ ਬਸੰਤ ਪੰਚਮੀ ਦਾ ਜਿਹੜਾ ਦਿਨ ਤਿਉਹਾਰ ਮਨਾਇਆ ਜਾ ਰਿਹਾ, ਕੀ ਕਹਿਣਾ ਚਾਹੋਗੇ?
ਮੈਂ ਕਿਹਾ ਜੀ, ਜਿੱਥੇ ਅੱਜ ਬਸੰਤ ਪੰਚਮੀ ਦਾ ਦਿਹਾੜਾ ਹੈ, ਉੱਥੇ ਕਲਗੀਧਰ ਪਾਤਸ਼ਾਹ ਦੇ ਵਿਆਹ ਪੁਰਬ ਵੀ ਹੈ। ਇਹ ਛੇਵੀਂ ਪਾਤਸ਼ਾਹੀ ਦੇ ਚਰਨ ਛੋਹ ਪ੍ਰਾਪਤ ਸਥਾਨ ਹੈ ਤੇ ਬਸੰਤ ਪੰਚਮੀ ਦਾ ਜਿੱਥੇ ਅੱਜ ਬਹਾਰ ਬਸੰਤ ਰੁੱਤ ਦਾ ਆਗਾਜ਼ ਹੋਇਆ ਹੈ, ਮਾਘੀ ਤੋਂ ਲੈ ਕੇ ਇਹ ਬਸੰਤ ਅਤੇ ਬਹਾਰ, ਇਹ ਦੋਨਾਂ ਰੁੱਤਾਂ ਦੇ ਸੁਮੇਲ ਦੇ ਨਾਲ ਇਹ ਰਾਗ ਗਾਇਨ ਕੀਤਾ ਜਾਂਦਾ ਹੈ ਬਸੰਤ ਰੁੱਤ ਦੇ ਵਿੱਚ ਖਾਸ ਕਰਕੇ ਇਹ, ਕਿਉਂਕਿ ਦਾਸ ਗੁਰਮਤਿ ਸੰਗੀਤ ਨਾਲ ਜੁੜਿਆ ਹੈ ਪ੍ਰਚਾਰ ਪ੍ਰਸਾਰ ਦੇ ਵਿੱਚ ਤੇ ਰਗਾਤਮਕ ਪੱਖ ਦੇ ਵਿੱਚ ਦਾਸ ਦੀ ਜ਼ਿਆਦਾ ਪ੍ਰਚਾਰ ਹੈ। ਗੁਰਦੁਆਰਾ ਧਰਮਸ਼ਾਲਾ ਆਦਮਬਾਰ ਤੇ ਵਿਖੇ ਮੈਂ ਬਤੌਰ ਗ੍ਰੰਥ ਸਿੰਘ ਦੀ ਡਿਊਟੀ ਕਰਦਾ ਹਾਂ ਤੇ ਰਾਗੀ ਸਿੰਘ ਹਾਂ ਤੇ ਇਹ ਮੇਰਾ ਪ੍ਰਚਾਰ ਹੈ। ਇੱਥੇ ਹਰੇਕ ਸਾਲ ਅਸੀਂ ਆਪਾਂ ਆਉਣਾ ਆਉਂਦੇ ਹਾਂ, ਸਾਡਾ ਇਹ ਖਾਸ ਸਥਾਨ ਹੈ ਇਲਾਕੇ ਦਾ ਤੇ ਸੰਗਤਾਂ ਦਾ ਉਤਸ਼ਾਹ ਬਹੁਤ ਹੁੰਦਾ ਜੀ ਤੇ ਦੂਰ ਦੁਰਾਡੇ ਤੋਂ, ਦੇਸ਼ ਵਿਦੇਸ਼ ਤੋਂ ਸੰਗਤਾਂ ਦਾ ਸਹਿਯੋਗ ਹੁੰਦਾ ਹੈ ਤੇ ਦਾਸ ਦੀ ਇਹੀ ਪ੍ਰਚਾਰ ਹੁੰਦਾ ਵੀ ਜਿੱਥੇ ਗੁਰੂ ਮਹਾਰਾਜ ਨੇ ਸਾਡੇ ਤੇ ਐਡੀ ਬੜੀ ਕਿਰਪਾ ਕੀਤੀ ਹੈ ਪ੍ਰਚਾਰ ਪ੍ਰਸਾਰ ਦੇ ਵਿੱਚ, ਗੁਰੂ ਗ੍ਰੰਥ ਸਾਹਿਬ ਦੇ ਅੱਜ ਸਾਨੂੰ ਲੜ ਲਾਇਆ ਹੈ, ਉੱਥੇ ਗੁਰੂ ਗ੍ਰੰਥ ਸਾਹਿਬ ਦੇ ਜਿਹੜੇ ਰਗਾਤਮਕ ਰਾਗ ਨੇ ਇਕੱਤੀ ਇਕੱਤੀ ਸ਼ੁੱਧ ਰਾਗ, ਇਕੱਤੀ ਮਿਸ਼ਰਿਤ ਰਾਗ, ਉਹਨਾਂ ਦੇ ਵਿੱਚ ਦੋ ਰਾਗ ਮੌਸਮ ਨਾਲ ਸੰਬੰਧ ਰੱਖਦੇ ਨੇ, ਮਲਹਾਰ ਅਤੇ ਬਸੰਤ। ਹੁਣ ਇਹ ਬਸੰਤ ਰੁੱਤ ਦਾ ਸਮਾਂ ਹੈ, ਮਾਘੀ ਤੋਂ ਲੈ ਕੇ ਹੋਲੇ ਮਹੱਲੇ ਤੱਕ ਇਹ ਰਾਗ ਗਾਇਨ ਹੁੰਦਾ ਆ ਤੇ ਸਤਿਗੁਰ ਕਿਰਪਾ ਕਰਨ ਇਸੇ ਤਰ੍ਹਾਂ ਸੰਗਤਾਂ ਜਿਸ ਤਰ੍ਹਾਂ ਗੱਜਦੀਆਂ ਨੇ, ਰਗਾਤਮਕ ਪੱਖ ਸਵੇਰ ਤੋਂ ਚੱਲਦਾ ਹੈ ਤੇ ਹੁਣ ਢਾਡੀ ਸਿੰਘ ਲੱਗੇ ਨੇ ਤੇ ਦਸ ਸਭਨਾਂ ਦੀ ਹਾਜ਼ਰੀ ਪ੍ਰਵਾਨ ਕਰਨ ਮੇਰੀ ਇਹੀ ਬੇਨਤੀ ਹੈ ਜੀ। ਵਾਹਿਗੁਰੂ।
ਤਸਵੀਰਾਂ ਜਿਹੜੀਆਂ ਪੁਰਹੀਰਾਂ ਇਲਾਕੇ ਦੀਆਂ ਦੇਖ ਰਹੇ ਹੋ, ਲਗਾਤਾਰ ਤਸਵੀਰਾਂ ਜਿਹੜੀਆਂ ਅਸੀਂ ਸਾਂਝੀਆਂ ਕਰਦੇ ਰਹਿੰਦੇ ਹਾਂ। ਸਾਡੇ YouTube channel ਨੂੰ ਜਰੂਰ ਸਬਸਕ੍ਰਾਈਬ ਕਰੋ, ਲਗਾਤਾਰ ਕਮੈਂਟ ਸ਼ੇਅਰ ਜਰੂਰ ਕਰੋ। ਲਗਾਤਾਰ ਤਸਵੀਰਾਂ ਦਿਖਾ ਰਹੇ ਹਾਂ ਪੁਰਹੀਰਾਂ ਇਲਾਕੇ ਦੀਆਂ, ਤਸਵੀਰਾਂ ਜਿਹੜੀਆਂ ਪੁਰਹੀਰਾਂ ਇਲਾਕੇ ਦੀਆਂ ਸਾਂਝੀਆਂ ਕਰ ਰਹੇ ਹਾਂ। ਸੋ ਤਸਵੀਰਾਂ ਦਿਖਾ ਰਹੇ ਹਾਂ ਸੁੰਦਰ ਨਗਰ ਤੋਂ, ਜਿਹੜੇ ਕਾਫੀ ਜਿਹੜੇ ਸੰਗਤਾਂ ਜਿਹੜੀਆਂ ਪੁਰਹੀਰਾਂ ਤੋਂ ਦੀ ਜਿਹੜੀਆਂ ਸੰਗਤਾਂ ਆਈਆਂ ਹੋਈਆਂ, ਲਗਾਤਾਰ ਪ੍ਰੋਗਰਾਮ ਦੀ ਜਿਹੜੀਆਂ ਤਸਵੀਰਾਂ ਦਿਖਾ ਰਹੇ ਹਾਂ ਹੁਸ਼ਿਆਰਪੁਰ ਦੇ ਪੁਰਹੀਰਾਂ ਇਲਾਕੇ ਦੀਆਂ, ਜਿੱਥੇ ਵੱਧ ਚੜ੍ਹ ਕੇ ਜਿਹੜਾ ਲੇਡੀਜ਼ ਵੱਲੋਂ ਜਿਹੜਾ ਪ੍ਰੋਗਰਾਮ ਦੇਖਿਆ ਜਾ ਰਿਹਾ, live ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਹੁਸ਼ਿਆਰਪੁਰ ਦੇ ਪੁਰਹੀਰਾਂ ਇਲਾਕੇ ਤੋਂ ਤਸਵੀਰਾਂ ਜਿਹੜੀਆਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਲਗਾਤਾਰ ਸਵੇਰ ਤੋਂ ਲੈ ਕੇ ਜਿਹੜੇ ਪੰਗੂਰੇ ਚੱਲਦੇ ਹੋਏ ਆ, ਵੀਹ ਰੁਪਈਏ, ਪੰਜਾਹ ਰੁਪਈਏ, ਤੀਹ ਰੁਪਈਏ, ਚਾਲੀ ਰੁਪਈਏ, ਦਸ ਰੁਪਈਏ, ਬਿਲਕੁਲ ਫਰੀ ਦੀ ਪੰਗੂਰੇ ਬੱਚਿਆਂ ਵਾਸਤੇ। ਔਰ ਜਿਨ੍ਹਾਂ ਮਾਪਿਆਂ ਕੋਲ ਪੰਜਾਹ ਰੁਪਈਏ ਤੱਕ ਨਹੀਂ ਹੁੰਦੇ, ਬੱਚਿਆਂ ਦੀਆਂ ਜਿਹੜੀਆਂ ਖਾਬਾਂ ਵਿੱਚ ਹੀ ਰਹਿ ਜਾਂਦੀਆਂ। ਕਾਫੀ ਮੇਲਿਆਂ ਦੇ ਵਿੱਚ ਜਿਹੜੇ ਲੁੱਟ ਖਸੁੱਟ ਦੀ ਜਿਹੜੀਆਂ ਕੀਤੀਆਂ ਜਾਂਦੀਆਂ, ਵੱਡੇ ਵੱਡੇ ਪੰਗੂਰੇ ਜਿਹੜੇ ਲਗਾ ਕੇ ਪੰਜਾਹ ਰੁਪਈਏ ਵਸੂਲੇ ਜਾਂਦੇ ਆ, ਉਹਨਾਂ ਨੂੰ ਜਿਹੜਾ ਅੱਜ ਦਾ ਜਿਹੜਾ ਇਸ ਤੋਂ ਸੰਦੇਸ਼ ਮਿਲਦਾ ਵੀਹ ਰੁਪਏ, ਪੰਜਾਹ ਰੁਪਏ, ਤੀਹ ਰੁਪਏ, ਦਸ ਰੁਪਏ। ਸੋ ਲਗਾਤਾਰ ਤਸਵੀਰਾਂ ਅਸੀਂ ਸਾਂਝੀਆਂ ਕਰਦੇ ਆਏ ਹਾਂ ਕਿ ਮੇਲਿਆਂ ਦੇ ਵਿੱਚ ਜਿਹੜਾ ਲੁੱਟ ਖਸੁੱਟ ਦੀ ਹੋ ਜਾਂਦੀ ਆ, ਚੋਰੀਆਂ ਵਗੈਰਾ ਦੀ ਹੋ ਜਾਂਦੀਆਂ ਆ, ਜੇਬ ਕਤਰੇ ਦੀ ਕਾਫੀ ਘੁੰਮਦੇ ਹੁੰਦੇ ਆ ਮੇਲਿਆਂ ਦੇ ਵਿੱਚ ਹੀ, ਖਾਸ ਕਰਕੇ ਘੁੰਮਦੇ ਹੁੰਦੇ ਆ। ਪਰ ਕਟਾਪਾ ਦੀ ਜਿਹੜਾ ਬਹੁਤ ਲਿੱਥਦਾ ਹੁੰਦਾ, ਪਰ ਫਿਰ ਵੀ ਜਿਹੜੇ ਨੌਜਵਾਨ ਜਿਹੜੇ ਆ ਨਸ਼ੇ ਕਰਕੇ ਜਿਹੜੇ ਲਗਾਤਾਰ ਜਿਹੜੇ ਲੁੱਟ ਚੋਰੀਆਂ ਦੀ ਕਰਦੇ ਆ, ਉਹਨਾਂ ਨੂੰ ਵੀ ਜਿਹੜਾ ਸਾਵਧਾਨ ਰਹਿਣਾ ਚਾਹੀਦਾ ਕਿ ਮੇਲਿਆਂ ਦੇ ਵਿੱਚ ਜੁੱਤੀ ਬੜੀ ਫਿਰਦੀ ਆ, ਚੋਰੀਆਂ ਬਿਲਕੁਲ ਨਾ ਕਰੋ। ਗੁਰੂਆਂ ਮਹਾਂਪੁਰਸ਼ਾਂ ਵੱਲੋਂ ਜਿਹੜਾ ਦਿੱਤਾ ਗਿਆ ਰਸਤਾ, ਉੱਥੇ ਲਗਾਤਾਰ ਜਿਹੜੇ ਚੱਲਦੇ ਰਹੋ, ਕਿਉਂਕਿ ਲਗਾਤਾਰ ਜਿਹੜੇ ਜੇਬ ਕਤਰੇ ਜਿਹੜੇ ਹੁਸ਼ਿਆਰਪੁਰ ਦੇ ਵਿੱਚ ਕਾਫੀ ਜਿਹੜੇ ਘੁੰਮ ਰਹੇ ਆ। ਪੁਲਿਸ ਪ੍ਰਸ਼ਾਸਨ ਦੀ ਜਿਹੜੀ ਆ ਜੇਬ ਕਤਰਿਆਂ ਨੂੰ ਕਾ- ਕਾਬੂ ਕਰਨ ਵਿੱਚ ਨਾ ਕਾਮਯਾਬ ਰਹਿੰਦੀ ਆ, ਪਰ ਕੁਛ ਜਿਹੜੇ ਜੇਬ ਕਤਰੇ ਜਿਹੜੇ ਅਰੈਸਟ ਵੀ ਕਰ ਲਏ ਜਾਂਦੇ ਆ, ਪਰ ਉਹਨਾਂ ਨੂੰ ਜਿਹੜਾ ਮੌਕੇ ਦੇ ਬਾਅਦ 'ਚ ਛੱਡ ਦਿੱਤਾ ਜਾਂਦਾ ਆ। ਔਰ ਵੱਖ-ਵੱਖ ਆਗੂਆਂ ਦਾ ਵੀ ਇਹ ਕਹਿਣਾ ਕਿ ਕੁਛ ਪੈਸੇ ਦੇ ਕਾਰਨ ਦੀ ਜਾਂ ਕੁਛ ਉੱਚ ਅਧਿਕਾਰੀਆਂ ਦੀਆਂ ਸਿ- ਸਿਫਾਰਸ਼ਾਂ ਕਰਕੇ ਜਿਹੜੇ ਜੇਬ ਕਤਰੇ ਆ ਜੇਲ੍ਹਾਂ ਦੀਆਂ ਸਲਾਖਾਂ ਦੇ ਵਿੱਚੋਂ ਬਾਹਰ ਆ ਜਾਂਦੇ ਆ। ਲਗਾਤਾਰ ਤਸਵੀਰਾਂ ਜਿਹੜੀਆਂ ਆਪਾਂ ਤੁਹਾਨੂੰ ਦਿਖਾ ਰਹੇ ਆ jan punjabi news live, ਜੁੜੇ ਰਹੋ ਪੇਜ ਦੇ ਨਾਲ ਪੂਰੀ।
ਤੁਸੀਂ ਦੇਖ ਸਕਦੇ ਹੋ ਗੁਰੂ ਘਰ ਦੀਆਂ ਇਹ live ਤਸਵੀਰਾਂ, ਲੰਗਰ ਹਾਲ ਦੀਆਂ live ਤਸਵੀਰਾਂ। ਤੁਸੀਂ ਜੁੜੇ ਰਹੋ jan punjabi news channel ਦੇ ਨਾਲ, ਐਂਡ ਤੱਕ ਬਣੇ ਰਹੋ। ਅਸੀਂ ਤੁਹਾਨੂੰ live ਤਸਵੀਰਾਂ ਦਿਖਾ ਰਹੇ ਹਾਂ ਲੰਗਰ ਹਾਲ ਦੀਆਂ, ਜਿੱਥੇ ਕਿ ਸੰਗਤਾਂ ਦਾ ਠਾਠਾ ਮਾਰਦਾ ਇਕੱਠ ਲੰਗਰ ਹਾਲ ਦੇ ਵਿੱਚ ਗੁਰੂ ਕਾ ਲੰਗਰ ਛਕਣ ਵੇ- ਆਈਆਂ ਸੰਗਤਾਂ ਨੂੰ ਬਹੁਤ ਹੀ ਸ਼ਰਧਾ ਪਿਆਰ ਦੇ ਨਾਲ ਲੰਗਰ ਛਕਾਇਆ ਜਾ ਰਿਹਾ ਹੈ।
jan punjabi news ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ YouTube channel ਨੂੰ
ਸਬਸਕ੍ਰਾਈਬਰ ਕਰੋ ਤੇ ਘੰਟੀ ਦਾ ਬਟਨ ਆਲ ਤੇ ਕਰੋ।
ਸ਼ੇਅਰ।